Good morning everybody. ਹੋਰ ਵੀ ਸੱਜਣੋ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ, ਤੇ ਸਾਡੇ ਸਦਗੀਰ ਹੋਣੀ ਉਹ ਪਏ ਆ। ਤੇ ਅੱਜ ਤੁਹਾਨੂੰ ਸਿਖਾਉਣੇ ਆ ਸਿਰ ਨੂੰ ਤੇਲ ਲਾਉਣਾ, ਹਨਾ, ਲਾਉਣ ਦੇ ਤਰੀਕੇ। ਤੇ ਨਾਲੇ ਤੁਹਾਨੂੰ ਤਰੀਕੇ ਸਿੱਖੋ ਤੇ ਨਾਲੇ ਆਪਦੀ ਆਪਦੀਆਂ ਮਾਵਾਂ ਦੇ Head massage ਕਰੋ। ਅੱਜ ਤੁਹਾਨੂੰ ਸਿਖਾਉਣੇ ਆ। ਤਾਂ ਤੁਸੀਂ ਕੀ ਕਰਨਾ ਹੈ ਕਿ ਆਹ ਵਾਲੀ ਜਿਹੜੀ ਲੇਅਰ ਹੈ, ਮਤਲਬ ਇਹਨੂੰ ਪੂਰੀ ਫਾਈਨ ਸਾਫ਼, ਜਿਹਨੂੰ ਕਹਿੰਦੇ ਆਪਾਂ ਪੂਰੀ ਚੰਗੀ ਤਰ੍ਹਾਂ ਪਤਾ ਲੱਗ ਜੇ ਵੀ ਹਾਂ ਮਸਾਜ ਕੀਤੀ ਹੈ ਤੇ ਤੇਲ ਲਾਇਆ, ਹਨਾ। ਆ ਦੇਖੋ, ਇਹਨੂੰ ਪੂਰੀ, ਮੇਰਾ ਹੁਣ ਫੋਨ ਵੀ ਫੜਿਆ ਉਹਦੇ ਸਿੱਧੇ ਕੁਰਿਆ, ਫੋਨ ਫੜ ਪੁੱਤ। ਇਹਨੂੰ ਪੂਰੇ ਪ੍ਰੋਪਰ ਚੰਗੀ ਤਰ੍ਹਾਂ ਮਤਲਬ ਸਾਫ਼ ਕਰ ਲੈਣਾ ਲਾਈਨ ਨੂੰ ਪੂਰੀ ਦੀ ਪੂਰੀ ਨੂੰ। ਮਤਲਬ ਇਹ ਅਗਲਾ ਲਾਉਣ ਨੂੰ ਤਾਂ ਅਗਲਾ ਕਹਿੰਦਾ ਵੀ ਸਿੱਧਾ ਜੱਟ ਸੌਦਾ ਵੀ ਤੇਲ ਲਾ ਸਕਦੇ, ਤੇਲ ਲੱਗ ਨਾ ਜਾਣਾ, ਲੱਗ ਵੀ ਜਾਊਗਾ ਵਾਲਾਂ ਨੂੰ। ਆ ਦੇਖੋ, ਇੱਥੋਂ ਤੋਂ ਲੈ ਕੇ ਆਏ ਪ੍ਰੋਪਰ, ਜਿੱਦਾਂ ਆਪਾਂ ਚੀਰ ਪਹਿਲਾਂ ਕੱਢਦੇ ਹੁੰਦੇ ਸੀਗੇ, ਜਿਹੜੀਆਂ ਕੁੜੀਆਂ ਮਿੱਡੀਆਂ ਮੁੱਡੀਆਂ ਬਣਾਉਂਦੀਆਂ ਨਾ। ਆ ਦੇਖੋ, ਐਦਾਂ ਕੱਢ ਲਿਆ ਨਾ ਪੂਰਾ ਕਲੀਅਰ ਇੱਥੋਂ ਤੋਂ ਲੈ ਕੇ ਸਿਰੇ ਤੱਕ। ਫਿਰ ਇਹਦਾ ਪਾਰਟੀਸ਼ਨ ਕਰ ਦੇਣੀ ਹੈ ਕੰਨ ਵਾਲੀ ਸਾਈਡ ਨੂੰ, ਕੰਨ ਵਾਲੀ ਸਾਈਡ ਨੂੰ ਕਰਤੀ ਤੇ ਫਿਰ ਇੱਧਰਲੇ ਕੰਨ ਵਾਲੀ ਸਾਈਡ ਨੂੰ ਕਰਤੀ। ਐਂ ਕਰਤੀ। ਇਹ ਹੁਣ ਇਹ ਚਾਰ ਸੈਕਸ਼ਨ ਹੋ ਗਏ, ਇਹ ਅਲੱਗ-ਅਲੱਗ। ਆਹ ਅਲੱਗ ਹੋ ਗਿਆ ਸੈਕਸ਼ਨ, ਆਹ ਅਲੱਗ ਹੋ ਗਿਆ ਸੈਕਸ਼ਨ ਤੇ ਇਧਰਲਾ ਹੋ ਗਿਆ ਅਲੱਗ ਸੈਕਸ਼ਨ। ਚਾਰ ਸੈਕਸ਼ਨ ਹੋ ਗਏ। ਆਹ ਦੇਖੋ ਕਿੰਨੇ ਫਾਈਨ। ਇਹ ਆਹ ਦੇਖੋ, ਆਹ ਵਾਲਾ ਐਂ ਆ ਰਿਹਾ, ਸਿੱਧੇ ਨੂੰ ਜਾ ਰਿਹਾ, ਤੇ ਆਹ ਵਾਲਾ, ਇਹ ਵਾਲਾ ਇੱਧਰ ਨੂੰ ਜਾ ਰਿਹਾ, ਤੇ ਆਹ ਵਾਲਾ ਜਾ ਰਿਹਾ। ਮਤਲਬ ਇਹ ਸੈਕਸ਼ਨ ਕੱਢਣ ਦਾ ਮਤਲਬ ਇਹ ਹੈ ਕਿ ਇਸ ਤੇਲ ਲੱਗਣ ਨੂੰ ਤਾਂ ਸਿੱਧਾ ਦੂਸਰੇ ਵੀ ਲਾ ਸਕਦੇ ਸੀ ਆਪਾਂ। ਆਪਾਂ ਇਹਦੇ ਅਕੋਰਡਿੰਗ ਤੇਲ ਵੀ ਲਾਵਾਂਗੇ ਤੇ ਨਾਲ ਨਾਲ ਮਸਾਜ ਵੀ ਦੇਵਾਂਗੇ ਤੇ ਨਾਲ ਨਾਲ ਸੇਵਾ, ਸੇਵਾ ਨੂੰ ਲੱਗਦਾ ਮੇਵਾ, ਹਨਾ ਵੀ?
ਹਾਂ।
ਤੇ ਆਹ ਦੰਦ ਸਾਡੇ ਨਵੇਂ ਨਵੇਂ ਆਏ, ਦਿਖਾਏ ਦੰਦ। ਦੰਦ ਨਵੇਂ ਆਉਣਗੇ ਤੇ ਪੁਰਾਣੇ ਗਏ ਆ ਜਿਹੜੇ ਵਿਚਾਰੇ ਹੈ, ਜਿਹੜੇ ਨੇ ਚਾਕਲੇਟਾਂ ਖਾ ਕੇ ਖਰਾਬ ਕੀਤੇ ਆ। ਚਲੋ ਸੈਦਕੀਰ ਜੀ, ਅੱਜ ਸਾਡਾ ਸੈਦਕੀਰ ਕੈਮਰਾਮੈਨ ਹੈ ਤੇ ਆਹ ਤੁਹਾਨੂੰ ਦਿਖਾਉਣੇ ਆ।
ਸਿਮਰਜੀਤ ਦੰਦ ਫੜ ਰਿਹਾ ਤੇ ਡੈਡੀ ਤੋਂ ਪਰ ਖੋਲ੍ਹ ਲਿਆ ਮੂੰਹ।
ਆਹ ਦੇਖੋ ਜੀ, ਇਹ ਲਾਇਆ ਆਪਾਂ ਪਹਿਲਾਂ ਵਿਲੀਆਂ ਨਾਲ, ਜਿਵੇਂ ਬੁੜੀਆਂ ਕਹਿੰਦੀਆਂ ਨੇ, ਵਿਲੀਆਂ ਨਾਲ ਤੇਲ ਲਾ ਲਿਆ, ਠੀਕ ਹੈ। ਆਹ ਦੇਖੋ, ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਭਾਈ ਤੇਲ ਤਾਂ ਇਹ ਨਹੀਂ ਤੁਸੀਂ ਮਾਵਾਂ ਦੀਆਂ ਆਪਦੀਆਂ ਸੇਵਾ ਨਹੀਂ ਕਰਦੇ ਹੋਵੋਗੇ, ਕਰਦੇ ਹੋਵੋਗੇ, ਵੀਡੀਓ ਨਹੀਂ ਬਣਾਉਂਦੇ ਹੋਵੋਗੇ, ਪਰ ਇੰਨੇ ਨਾਲ ਤੁਸੀਂ ਹੋਰ ਮੋਟੀਵੇਟ ਹੋ ਜਾਓਗੇ ਵੀ ਟੈਨਸ਼ਨ ਨਾ ਲਿਆ ਕਰੋ। ਜੇ ਕਿਸੇ ਦੇ ਸਿਰ ਨੂੰ ਤੇਲ ਲਾਤਾ ਤੇ ਜੇ ਮਾਂ ਦੇ ਵੀ ਤੇਲ ਲਾਤਾ ਤੇ ਪਤਾ ਨਹੀਂ ਕੀ ਹੋਊਗਾ। ਸੇਵਾ ਦਾ ਸੇਵਾ ਤੇ ਨਾਲੇ ਤੁਸੀਂ ਆਪਦੀ ਵੀਡੀਓ ਬਣਾ ਸਕਦੇ ਆ, ਹਨਾ ਵੀ ਸਦਕੀਰ?
ਹਾਂਜੀ।
ਆ ਦੇਖੋ, ਮੇਰੀਆਂ ਫਿੰਗਰਾਂ ਵੀ ਚੱਲਦੀਆਂ, ਦਿਖਾ ਦਿਓ ਮਾੜੀਆਂ ਜਿਹੀਆਂ ਵੀ ਕਿਵੇਂ ਇਹ ਚੱਲ ਰਹੀਆਂ। ਪਿੱਛੇ ਨੂੰ ਹੋ ਕੇ ਦਿਖਾਇਓ ਮਾੜਾ ਜਿਹਾ। ਆਪਾਂ ਐਂ ਕਰਕੇ ਨਾਲੇ ਮਸਾਜ ਦੇਵਾਂਗੇ ਤੇ ਤੁਸੀਂ ਨਾਲ ਨਾਲ ਲਾਈਕ ਕਰੀ ਚੱਲਿਓ। ਤੇ ਅੱਜ ਫ੍ਰੀ ਸੀਗੇ ਤੇ ਨਾਲੇ ਮੈਂ ਕਿਹਾ ਤੇਲ ਲਾ ਦਈਏ ਤੇ ਨਾਲੇ ਮੰਮੀ ਕਹਿੰਦੀ ਸਿਰ ਦੁਖੀ ਜੇ ਜਾਂਦਾ ਤੇ ਆਪਾਂ ਨਾਲੇ ਰਿਲੈਕਸ ਕਰ ਦਾਂਗੇ, ਹਨਾ।
ਪਾਪਾ, ਇਹ ਵਧੀਆ ਜਿਹਾ ਵੀ ਲੱਗਦਾ ਹੈ ਕਿ ਨਹੀਂ?
ਹਾਂ, ਇਹ ਇਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਆਪਾਂ ਕਰੀ ਜਾਂਦੇ ਆ।
ਦਾਦੀ, ਵਧੀਆ ਲੱਗਦਾ ਹੈ ਕਿ ਨਹੀਂ?
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਵੀ ਇੱਕ ਵਾਰੀ ਕਰਕੇ ਦੇਖੋ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ।
ਹਾਂ, ਤੁਸੀਂ ਵੀ ਕਰਕੇ ਵੇਖੋ। ਕੱਲਾ ਵੀਡੀਓ ਵੇਖ ਕੇ ਤੇ ਗਲਤ ਕਮੈਂਟ ਨਹੀਂ ਕਰਨੇ ਭਾਈ, ਹਨਾ ਵੀ?
ਹਾਂ।
ਹਾਂ।
ਆ ਦੇਖੋ ਕਿਵੇਂ ਸੋਹਣਾ ਸੋਹਣਾ ਮਸਾਜ ਹੋਈ ਜਾਂਦਾ।
ਹਾਂ, ਸੋਹਣੀ ਸੋਹਣੀ ਮਸਾਜ ਵੀ ਹੋਈ ਜਾਂਦੀ ਹੈ ਤੇ ਨਾਲ ਨਾਲ ਤੇਲ ਲੱਗੀ ਜਾਂਦਾ। ਤੇ ਨਾਲੇ ਆਪਾਂ ਜਿਹੜੇ ਪੁਆਇੰਟ ਤੁਹਾਨੂੰ ਦੱਸੇ ਸੀ ਚਾਰ ਸੈਕਸ਼ਨ ਕੱਢ ਕੇ, ਇਹਦੇ ਨਾਲ ਇੱਥੋਂ ਆਪਾਂ ਐਦਾਂ ਮਸਾਜ ਦੇਵਾਂਗੇ, ਇੱਥੋਂ ਐ ਪੁਆਇੰਟ ਨੱਪਾਂਗੇ, ਠੀਕ ਹੈ? ਪੁਆਇੰਟ ਨੱਪ ਕੇ, ਤੇ ਆਹ ਹੁਣ ਫੋਨ ਆ ਗਿਆ ਪ੍ਰਧਾਨ ਜੀ ਦਾ, ਇਹ ਆਪਣੀ ਵਿਘਨ ਪਾਉਣਗੇ। ਪ੍ਰਧਾਨ ਜੀ, ਮੈਂ 10 ਕੁ ਮਿੰਟਾਂ ਦੇ ਵਿੱਚ ਵਿੱਚ ਆ ਗਿਆ ਜੀ। ਓਕੇ। ਵਿਘਨ ਪਾਉਂਦੇ ਸੀ ਆਪਣੀ ਸੇਵਾ 'ਚ ਤੇ ਆਪਾਂ ਉਹਨਾਂ ਨੂੰ ਫੋਨ ਕੱਟਤਾ। ਤੇ ਆਹ ਦੇਖੋ, ਮਾੜਾ ਪਿੱਛੋਂ ਹੋ ਜਾਓ ਫੋਟੋਗ੍ਰਾਫਰ ਜੀ, ਮਾੜਾ ਜਿਹਾ ਪਿੱਛੇ ਨੂੰ ਹੋ ਕੇ ਦਿਖਾ ਦਿਓ। ਲਓ, ਇਹ ਆਪ ਮਸਾਜ ਇੱਥੋਂ ਦੇਣੇ ਪੁਆਇੰਟ, ਜਿਹੜਾ ਰਿਲੈਕਸੇਸ਼ਨ, ਵੈਸੇ ਵੀ ਕਿਸੇ ਦਾ ਸਿਰ ਦੁਖਦਾ, ਉਹਨੂੰ ਇੱਥੋਂ ਪੁਆਇੰਟ ਨੱਪ ਕੇ ਨਾ ਸੈਂਟਰ 'ਚੋਂ ਤੇ ਐਂ ਕਰਕੇ ਆਪਾਂ ਕੰਨ ਵਾਲੇ ਸਾਈਡ ਨੂੰ ਲੈ ਕੇ ਜਾਣੇ ਦੋਨੇ ਸਾਈਡਾਂ, ਠੀਕ ਹੈ? ਤੇ ਇਧਰੋਂ ਇਧਰ ਨੂੰ ਲੈ ਕੇ ਜਾਣੇ ਆ। ਤੇ ਫੇਰ ਕੀ ਕਰਨਾ ਆਪਾਂ, ਟੌਪ ਤੋਂ ਲੈ ਕੇ ਮੱਥੇ ਤੋਂ, ਜਿਹਨੂੰ ਫੋਰਹੈਡ ਬੋਲਦੇ ਆਪਾਂ, ਉਹ ਤੋਂ ਲੈ ਕੇ ਪਿੱਛੇ ਨੂੰ ਐ ਪੁਆਇੰਟ। ਤੇ ਮੈਂ ਮਸਾਜ ਕਰੀ ਜਾਊਂਗਾ, ਤੁਸੀਂ ਬਸ ਲਾਈਕ ਕਰ ਦਿਓ। ਤੇ ਮੈਂ ਹੁਣ ਪ੍ਰੋਪਰ ਮਸਾਜ ਕਰਕੇ ਤੇ ਤੇਲ ਲਾ ਦਾਂ। Okay, bye bye.